ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰ ਕੋਲੇ। ਆਓ ਵੀਰ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਹੈ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੂਨ ਭੰਡਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ ਹਾਂਜੀ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਨੱਬੇ ਅੱਠ ਅਠਵੰਜਾ।
ਠੀਕ ਹੈ ਜੀ।
ਹਾਂਜੀ
ਤਾਂ ਅੱਜ ਆਪਣੇ ਕੋਲ ਫੇਰ ਦੋ ਵੈੜਾਂ ਵੀਰੇ ਆ ਗਈਆਂ ਕੋਲੇ।
ਹਾਂਜੀ, ਦੋ ਗਾਵਾਂ ਜੋ ਅੱਜ ਆਪਣੇ ਕੋਲ, ਤੇ ਇਹ ਗਾਂ ਆਪਣਾ ਵੱਡੀ ਗਾਂ ਸ਼ੈੱਡ ਵਾਲੀ ਜੋ ਵੀਹ ਲੀਟਰ ਵਾਲੀ ਗਾਂ ਜੋ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਆ ਗਈ।
ਹਾਂਜੀ, ਤੇ ਚੰਗੇ ਰਿਕਾਰਡ ਵਾਲੀ ਆ। ਇਹ ਥੋੜਾ ਜਿਹਾ ਲੈ ਕੇ ਆਏ ਆਪਾਂ ਸ਼ੈੱਡ ਵਿੱਚੋਂ, ਤੇ ਉੱਥੇ ਇਹਨੂੰ ਦੋ ਤਿੰਨ ਚੀਜ਼ਾਂ ਹੋ ਗਈਆਂ ਵੀ ਇੱਕ ਚਾਰ ਖਾਂਦੀ ਆਈ ਤੇ ਇੱਕ ਥੋੜਾ ਜਿਹਾ ਮਸ਼ੀਨ ਦੀ ਚਵਾਈ ਦਾ ਕਰਕੇ ਥੋੜਾ ਜਿਹਾ ਇਹਨੇ ਇੱਕ ਜੀਜਾ ਨਹੀਂ ਲੈ ਰਿਹਾ, ਥੋੜਾ ਜਿਹਾ ਦੁੱਧੋਂ ਘਟ ਗਈ ਆ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਪਿਛਲੀਆਂ ਵੀਡੀਓ ਤੋਂ ਜਲਦੀ ਫਿਰ ਉਹ ਵੀ ਮਾਲ ਵੇਚ ਗਿਆ ਹਨਾ।
ਹਾਂਜੀ ਹਾਂਜੀ ਮੈਂ ਪ- ਪੰਜਾਂ ਦਸਾਂ ਮਿੰਟਾਂ ਦੇ ਵਿੱਚ ਹੀ ਆਪਣਾ।
ਰੇਟ ਤੁਹਾਡੇ ਜਾਇਜ਼ ਹੁੰਦੇ ਆ, ਬਿਲਕੁਲ ਹੀ ਰੇਟ ਜਾਇਜ਼ ਹੁੰਦੇ ਆ, ਇੱਕ ਸੱਚਾਈ ਹੁੰਦੀ ਆ, ਤਾਂ ਹੀ ਨਹੀਂ ਪਸ਼ੂ ਖਲੋਂਦਾ ਤੁਹਾਡੇ ਕੋਲੇ।
ਹਾਂਜੀ ਹਾਂਜੀ, ਮਿੰਟੋ ਮਿੰਟ ਹੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਾਕੀ ਵੀਰ ਜੀ, ਅਸੀਂ ਤਾਂ ਇਹੋ ਕਹਿੰਦੇ ਆ ਵੀ ਆਪਣਾ ਇੱਥੇ ਆਣ ਕੇ ਤਸੱਲੀ ਕਰਕੇ ਖੜਿਆ ਕਰੋ, ਕਿਉਂਕਿ ਆਪਾਂ ਵੀ ਮਾਲ ਲਿਆਉਣਾ ਹੁੰਦਾ ਆ, ਤੇ ਕਈ ਵਾਰ ਸਾਡੇ ਕੋਲ ਵੀ ਆਣ ਕੇ ਡੰਗਰ ਇਹੋ ਜਿਹਾ ਹੁੰਦਾ ਵੀ ਨਹੀਂ ਮਿਲਦਾ ਹੈਗਾ, ਤੇ ਕਈ ਵਾਰ ਦੂਜੇ ਥਾਂ ਤੇ ਜਾ ਕੇ ਵੀ ਥੋੜਾ ਬਹੁਤਾ ਇੱਕ ਅੱਧਾ ਦਿਨ ਕਰ ਜਾਂਦਾ।
ਬਿਲਕੁਲ ਬਿਲਕੁਲ
ਇਹ ਕਰਕੇ ਇੱਥੇ ਤਸੱਲੀ ਕੀਤੀ ਹੋਵੇ ਤੇ ਥੋੜਾ ਜਿਹਾ ਵੀ ਫਰਕ ਪੈ ਜਾਂਦਾ।
ਬਿਲਕੁਲ, ਉਹਦਾ ਵਧੀਆ ਹੁੰਦਾ ਹੈ ਨਾ ਜੀ।
ਹਾਂਜੀ, ਵਧੀਆ ਹੁੰਦਾ।
ਤਾਂ ਸਾਡੀ ਵੀ ਇਹੀ ਬੇਨਤੀ ਹੁੰਦੀ ਯਾਰ ਵੀਡੀਓ 'ਚ। ਤੇ ਬਾਕੀ ਚਲੋ ਵੀਰੇ ਕੁਝ ਆਨਲਾਈਨ ਕੁਝ ਸੱਚਾਈ ਵੀ ਹੁੰਦੀ ਆ ਹਨਾ, ਤਾਂ ਉਹ ਤੁਹਾਡੇ ਤਾਂ ਹੀ ਜਲਦੀ ਪਸ਼ੂ ਵੇਚਦੇ ਆ ਸੱਚਾਈ ਕਰਕੇ।
ਸਚਾਈ ਵੀ ਹੁੰਦੀ। ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸ ਦਿਓ ਵੀਰੇ ਪਹਿਲੇ ਨੰਬਰ ਬਾਰੇ।
ਇਹ ਵੀਰ ਜੀ ਆਪਣਾ ਵੱਛੀ ਆ ਆਪਣਾ ਇਹਦੇ ਮਗਰ, ਇਹਨੂੰ ਕੋਈ ਲਗਭਗ ਪੰਜੀ ਤੋਂ ਤੀਹ ਦਾ ਮਹੀਨਾ ਕੁ ਹੋਈ ਆ ਲਗਭਗ।
ਅੱਛਾ ਜੀ, ਮਹੀਨਾ ਸੂਈ ਨੂੰ ਹੋ ਗਿਆ।
ਤੇ ਇਸ ਟਾਈਮ ਜਿਹੜਾ ਦੁੱਧ ਆ ਉਹ ਪੰਦਰਾਂ ਸੋਲਾਂ ਲੀਟਰ ਆਪਣਾ ਵੀ ਤਿਆਰ ਆ।
ਅੱਛਾ ਜੀ,
ਤੇ ਬਾਕੀ ਦੋ ਆਪਣਾ ਛੇ ਦੰਦ ਆ ਮੂੰਹੋਂ। ਹਾਂਜੀ, ਛੇ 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 ਦੰਦ ਆ।
ਛਿੱਗੀ ਆ ਮੂੰਹ।
ਹਾਂਜੀ,
ਠੀਕ ਹੈ। ਤੇ ਆ ਆ ਵੱਛੀ ਆ ਗਈ ਵੀਰੇ।
ਇਹ ਵੱਛੀ ਆ ਗਈ। ਹਾਂਜੀ, ਇਹ ਵੱਛੀ ਆ ਗਈ।
ਠੀਕ ਆ, ਆ ਵੱਛੀ ਮਗਰ ਆ ਗਈ ਆ। ਤਾਂ ਵੀਰਿਓ ਬਾਕੀ ਦੁੱਧ ਕਿੰਨਾ ਦੱਸਿਆ ਵੀਰੇ?
ਇਹ ਟਾਈਮ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਹੈ।
ਪੰਦਰਾਂ ਤੋਂ ਸੋਲਾਂ ਕਿਲੋ ਵੀਰ ਦੁੱਧ ਦੱਸਦਾ।
ਹਾਂਜੀ
ਬਾਕੀ ਵੀਰੇ ਵੈੜ ਵੱਡੇ ਪੱਲੇ 'ਚ ਆ, ਮਗਰ ਵੀ ਵੱਛੀ ਆ ਗਈ ਆ।
ਹਾਂਜੀ,
ਆ ਤੁਹਾਡੇ ਸਾਹਮਣੇ ਆ ਵੀਰੇ, ਕਿੰਨਾ ਟਾਈਮ ਮਰਜ਼ੀ ਲਾ ਲਓ ਸੂਈ ਨੂੰ, ਮਹੀਨਾ ਲਾ ਲਓ ਹਨਾ ਵੀਰੇ, ਤੁਹਾਡੇ ਸਾਹਮਣੇ ਮਹੀਨਾ ਲਾ ਲਓ, ਡੇਢ ਲਾ ਲਓ, ਉਹ ਤੁਹਾਡੇ ਸਾਹਮਣੇ ਆ।
ਲੱਭ ਲਾ ਲਓ ਜੀ।
ਬਾਕੀ ਵੱਡੀ ਵੈੜ ਆ, ਕੱਦ ਕਾਠ ਵਾਲੀ ਆ ਵੀਰਿਓ, ਐ ਲੇਵਾ ਲੂਵਾ ਚੰਗਾ ਘੈਂਟ ਆ ਵੈੜ ਦਾ। ਤਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ ਦੱਸਿਆ ਦੁੱਧ ਹਨਾ ਵੀਰੇ, ਪੰਦਰਾਂ ਲੀਟਰ ਦੁੱਧ ਆ।
ਹਾਂਜੀ, ਪੰਦਰਾਂ ਲੀਟਰ ਜੀ।
ਬਾਕੀ ਵੀਰੇ ਤੋਰਾ ਵਿਖਾਈਏ ਤਾਂ ਖੋਲੋ।
ਹਾਂਜੀ
ਵੇਖੋ ਵੀਰਿਓ, ਵੱਡੀ ਵੈੜ ਆ ਗਈ, ਪੰਦਰਾਂ ਲੀਟਰ ਦੁੱਧ ਆ ਗਿਆ, ਮਗਰ ਇਹਦੇ ਵੱਛੀ ਆ ਗਈ ਆ। ਤਾਂ ਬਾਕੀ ਤੋਰਾ ਚੈੱਕ ਕਰ ਲਓ, ਚੰਗੀ ਵੈੜ ਆ ਗਈ ਹੈ ਨਾ, ਕੱਦ ਕਾਠ ਵਾਲੀ ਆ।
ਹਾਂਜੀ
ਆਹ ਵੱਛੀ ਵੀਰੇ ਮਗਰ ਆ ਗਈ ਆ, ਤਾਂ ਵੱਡੇ ਪੱਲੇ 'ਚ ਵੈੜ ਆ, ਲੇਵਾ ਲੂਵਾ ਐ ਚੰਗਾ ਤਲੱਲੇਦਾਰ ਵੀਰੇ ਲੱਗਾ ਵੈੜ ਨੂੰ ਤੇ ਸੋਹਣੀ ਵੈੜ ਆ।
ਹਾਂਜੀ
ਬਾਕੀ ਵੀਰੇ ਕਿਦਾਂ ਕਰੋਸ ਆ ਗਈ ਆ, ਇਹਦੀ ਫੈਂਟ ਫੂੰਡ ਵੀ ਚੰਗੀ ਹੁੰਦੀ ਹੋਊ ਵੈੜ ਦੀ।
ਹਾਂਜੀ ਹਾਂਜੀ ਫੈਂਟ ਬਹੁਤ ਵਧੀਆ ਜੀ, ਚਾਰ ਤੋਂ ਉੱਪਰ ਆ ਫੈਂਟ।
ਅੱਛਾ ਜੀ,
ਤੇ ਆਪਣੇ ਕੋਲ ਵੀਡੀਓ ਵੀ ਹੈਗੀਆਂ ਸ਼ੈੱਡ ਵਾਲੀਆਂ ਜਿਹੜੀਆਂ ਆਪਣੀ ਉੱਥੇ ਤੁਰੀ ਫਿਰਦੀ ਦੀਆਂ। ਹਾਂਜੀ, ਜੇ ਕਿਸੇ ਨੂੰ ਚਾਹੀਦੀਆਂ ਤੇ ਉਹ ਵੀ ਅਸੀਂ ਪਾ ਦਾਂਗੇ।
ਅੱਛਾ ਸ਼ੈੱਡ 'ਚ ਵੀਡੀਓ ਵੀ ਠੀਕ ਹੈ ਵੀਰੇ।
ਤੇ ਬਾਕੀ ਸਾਨੂੰ ਵੀ ਤਿੰਨ ਕੁ ਦਿਨ ਹੋਏ ਆ ਤੇ ਤੁਹਾਨੂੰ ਪਤਾ ਫਿਰ ਆਣ ਕੇ ਡੰਗਰ ਥੋੜਾ ਜੀ ਨਹੀਂ ਲਾਉਂਦਾ ਹੈਗਾ, ਸ਼ੈੱਡ ਦਾ ਗਿੱਝਾ ਡੰਗਰ ਬੰਨ ਕੇ ਰੱਖਣਾ ਫਿਰ ਮੁਸ਼ਕਲ ਹੋ ਜਾਂਦਾ।
ਆਹ ਸਾਈਡ ਦਾ ਗਿੱਜਾ ਚਲੋ।
ਹਾਂਜੀ ਹਾਂਜੀ।
ਬਿਲਕੁਲ ਵੀਰੇ ਬਿਲਕੁਲ। ਤਾਂ ਵੇਖੋ ਵੀਰਿਓ, ਸ਼ੈੱਡ 'ਚ ਵੀਰ ਕਹਿੰਦਾ ਲਿਆਂਦੀ ਆ, ਵੀਡੀਓ ਵਗੈਰਾ ਵੀ ਇਹਦੀਆਂ ਹੈਗੀਆਂ। ਤਾਂ ਮਗਰੇ ਦੇ ਵੱਛੀ ਆ, ਦੁੱਧ ਪੰਦਰਾਂ ਤੋਂ ਸੋਲਾਂ ਲੀਟਰ ਹੈਗਾ, ਤਾਂ ਕੱਦ ਵਜਨ ਵਾਲੀ ਆ, ਵੱਡੀ ਆ ਵੀਰਿਓ। ਕੋਈ ਵੀਰ ਨਿੱਕੀ ਮੰਨ ਕੇ ਨਾ ਚੱਲਿਓ, ਵੱਡੇ ਪੱਲੇ 'ਚ ਵੀਰਿਓ ਤੇ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਤਾਂ ਬਾਕੀ ਇੱਕ ਵਾਰੀ ਫਿਰ ਵੱਛੀ ਵੇਖ ਲਓ ਤੇ ਇਹਦਾ ਲੇਵਾ ਲੂਵਾ ਚੈੱਕ ਕਰ ਲਓ ਲਾਗੇ ਤੋਂ, ਚੰਗੀ ਸੋਹਣੀ ਵੈੜ ਆ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੂਗੇ?
ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ ਤੇ ਸੱਠ ਦੀ ਦੇ ਦਾਂਗੇ।
ਹਾਂਜੀ, ਸੱਠ ਦੀ। ਠੀਕ ਹੈ, ਸੱਠ 'ਚ ਵੀ ਕਰ ਦਿਓ ਮਾਨਦਾਨ ਵੀਰੇ।
ਹਾਂਜੀ ਵੀਰ ਜੀ ਕਰ ਦਾਂਗੇ। ਉੱਦਾਂ ਤੇ ਚਲੋ ਹੁਣ ਦੁੱਧੋਂ ਘਟ ਗਈ ਆ, ਚਲੋ ਹੌਲੀ ਹੌਲੀ ਵੱਧਦੀ ਹੁੰਦੀ ਆ, ਦੁੱਧੋਂ ਫੇਰ ਵੱਧੇਗੀ, ਦੁੱਧ ਦੀ ਨਹੀਂ ਕੋਈ ਗੱਲ ਹੈਗੀ।
ਹਾਂਜੀ ਠੀਕ ਹੈ ਜੀ, ਸੱਠ 'ਚ ਚਲੋ ਦੋ ਜਾਣ ਦੇ ਮੇਰਾ ਵੀਰ, ਹਨਾ, ਦੋ ਹਜ਼ਾਰ ਕਰ ਦਿਓ, ਅਠਵੰਜਾ ਦੀ ਕਰ ਦਿਓ।
ਠੀਕ ਹੈ, ਅਠਵੰਜਾ ਹਜ਼ਾਰ ਦੀ ਫਿਰ ਉੱਥੇ ਛੋਟ ਛਾਟ ਕਰ ਦਾਂਗੇ।
ਬਾਕੀ ਕੋਈ ਵੀਰ ਫੋਨ ਲਾਓ, ਰੇਟ ਤੁਹਾਡਾ ਠੀਕ ਹੈ ਵੀਰੇ।
ਹਾਂਜੀ
ਬਾਕੀ ਵੀਰੇ ਫੋਨ ਲਾ ਲਿਓ, ਮਾਨਤਾਨ ਕੋਈ ਨਾ ਹੋ ਜੂ, ਛੋਟ ਛਾੜ ਹੋ ਜੂ, ਹਨਾ ਵੀਰੇ।
ਹਾਂਜੀ ਠੀਕ ਹੈ।
ਠੀਕ ਹੈ, ਰੇਟ ਵੀਰ ਦਾ ਜਾਇਜ਼ ਹੁੰਦਾ। ਵੱਡੀ ਵੈੜ ਆ ਵੀਰੇ ਉਹ ਫਾਰਮ ਦੀ, ਤਾਂ ਦੁੱਧ ਪੰਦਰਾਂ ਤੋਂ ਸੋਲਾਂ ਲੀਟਰ ਵੀਰ ਨੇ ਦੱਸਿਆ। ਤਾਂ ਬਾਕੀ ਵੀਰੇ ਮਗਰ ਵੱਛੀ ਆ, ਤਾਂ ਅਠਵੰਜਾ ਹਜ਼ਾਰ ਦੀ। ਬਾਕੀ ਤੁਸੀਂ ਫੋਨ ਲਾ ਲਿਓ ਜ਼ਰੂਰ। ਠੀਕ ਹੈ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਹਾਂਜੀ ਵੀਰ ਜੀ, ਇਹਨੂੰ ਡੇਢ ਕੁ ਮਹੀਨਾ ਸੂਈ ਨੂੰ ਹੋ ਗਿਆ ਜੀ ਤੇ ਇਹਦੇ ਥੱਲੇ ਇਸ ਟਾਈਮ ਤੇ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ, ਤੇ ਤਿੱਲੜ ਆ ਇਹ ਵੈਸੇ, ਇੱਕ ਥਾਂ ਦੀ ਤਿੱਲੜ ਆ, ਅਗਲੇ ਥਾਂ ਦੀ ਤਿੱਲੜ ਆ।
ਅੱਛਾ, ਇੱਕ ਥਾਂ ਦੀ ਤਿੱਲੜ ਆ।
ਤੇ ਬਾਕੀ ਠੰਡੀ ਬਹੁਤ ਆ ਭਾਵੇਂ ਇਹਨੂੰ।
ਠੀਕ ਆ ਜੀ। ਕਿਹੜੇ ਥਾਂ ਦੀ ਵੀਰੇ?
ਇਹ ਅਗਲਾ ਥਾਂ ਜੀ, ਆਲਾ ਅਗਲਾ ਥਾਂ ਜੀ।
ਆ ਅਗਲਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਚੜ ਗਿਆ, ਉਹ ਤਾਂ ਚੜ ਗਿਆ।
ਅੱਛਾ ਠੀਕ ਹੈ, ਕਿਹੜਾ ਤਾਂ ਚੜ ਗਿਆ ਥਣ, ਤਾਂ ਚੜ ਗਿਆ ਹਨਾ।
ਹਾਂਜੀ, ਬਾਕੀ ਤਿੰਨ ਥਣ ਬਹੁਤ ਵਧੀਆ ਆ।
ਤਿੰਨ ਥਣ ਵਧੀਆ ਚੱਲਦੇ ਆ। ਤਾਂ ਵੀਰੇ ਦੁੱਧ ਕਿੰਨਾ ਦੱਸਿਆ?
ਤੇ ਦੁੱਧ ਇਸ ਟਾਈਮ ਤੇ ਦਸ ਤੋਂ ਗਿਆਰਾਂ ਲੀਟਰ ਤਿਆਰ ਜੀ।
ਦਸ ਤੋਂ ਗਿਆਰਾਂ ਲੀਟਰ।
ਹਾਂਜੀ,
ਤੇ ਖੋਲੋ ਵੀਰੇ, ਇਹਦਾ ਤੋਰਾ ਵਿਖਾਈਏ। ਵੇਖੋ ਵੀਰੇ, ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ, ਇੱਕ ਥਾਂ ਤੋਂ ਤਿੱਲੜ ਆ। ਬਾਕੀ ਵੀਰੇ ਨੋਕ ਵਾਲੇ ਥਾਣ ਆ ਤਿੰਨੇ, ਤਲੇ ਵਾਲੂ ਆ ਵੀ ਚੰਗਾ ਘੈਂਟ ਆ। ਦਸ ਤੋਂ ਗਿਆਰਾਂ ਲੀਟਰ ਵੀਰ ਨੇ ਦੁੱਧ ਦੱਸਿਆ, ਤਾਂ ਚੰਗਾ ਲੇਵਾ ਲੂਆ ਸੋਹਣਾ ਲੱਗਿਆ ਵੀਰੇ। ਜਾਂਦੇ ਜਾਂਦੇ ਤੋਰ ਦੇ।
ਠੀਕ ਆ।
ਠੀਕ ਹੈ ਜੀ। ਦੁੱਧ ਫਿਰ ਵਧੂਗੀ ਵੀਰੇ ਇਹ ਹੋਰ
ਹਾਂਜੀ ਹਾਂਜੀ, ਦੁੱਧ ਤੇ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਜਾਂ ਗਰਮੀ ਦਾ ਕਰਕੇ ਥੋੜਾ ਜਿਹਾ ਫਰਕ ਪਿਆ ਜੀ।
ਗਰਮੀ ਕਰਕੇ ਹਨਾ ਜੀ।
ਗਰਮੀ ਆ ਪਿਛਲੇ ਦੋ ਤਿੰਨ ਦਿਨ ਬਹੁਤ ਪਈ ਆ।
ਬੱਚਾ ਹਾਨੀ ਨਾ ਇਹਦਾ, ਬੱਚਾ ਹਾਨੀ ਵੀਰਿਓ।
ਤੇ ਨਹੀਂ, ਇਹਦਾ ਬੱਚਾ ਨਹੀਂ ਹੈਗਾ।
ਦੁੱਧ ਦਸ ਤੋਂ ਗਿਆਰਾਂ ਲੀਟਰ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ। ਬਾਕੀ ਵੀਰੇ ਥਣ ਥੁਣ ਐ ਨੋਕ ਵਾਲਾ ਵਾ। ਲੈ ਵੀਰੇ ਲੈ ਬੰਦ।
ਠੀਕ ਹੈ।
ਬਾਕੀ ਵੀਰ ਜੀ ਹੈਗੀ ਆ ਫਰਿੱਜੀ ਜੋ ਜਿੰਨੇ ਭਾਵੇਂ ਦਸ ਵਾਰੀ ਚਲੋ, ਇਹਨੇ ਕੁਝ ਨਹੀਂ ਆਖਣਾ।
ਅੱਛਾ ਜੀ, ਇਹ ਠੰਡੀ ਸੀਲ ਆ।
ਠੰਡੀ ਹਾਂ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਉਹ ਪਹਾੜੇ ਤੋਂ ਬਗੈਰ ਜਿੱਦਾਂ ਮਰਜ਼ੀ ਇੱਦਾਂ ਚਲੋ, ਕੋਈ ਗੱਲ ਨਹੀਂ ਹੈਗੀ।
ਅੱਛਾ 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 ਜੀ, ਬਿਨਾਂ ਪਹਾੜੇ ਤੋਂ ਆ।
ਬਾਕੀ ਧਾਰ ਬੜੀ ਮੋਟੀ ਆ, ਤਿੰਨ ਥਣ ਬਹੁਤ ਵਧੀਆ ਹੈ, ਬਹੁਤ ਬਹੁਤ ਵਧੀਆ ਜਵਾਲ ਲੱਗਾ ਜੀ।
ਅੱਛਾ, ਤਿੰਨਾਂ ਥਣਾਂ ਦਾ ਵਧੀਆ ਚਵਾ ਲੱਗਿਆ। ਠੀਕ ਆ ਜੀ।
ਹਾਂਜੀ,
ਤਾਂ ਦੁੱਧ ਦਸ ਤੋਂ ਗਿਆਰਾਂ ਲੀਟਰ ਵੀਰੇ।
ਦਸ ਤੋਂ ਗਿਆਰਾਂ ਲੀਟਰ ਇਸ ਟਾਈਮ ਤੇ ਹੈਗਾ ਜੀ ਪੱਕਾ ਜਿਹੜਾ।
ਤੇ ਵੀਰੇ ਮੁੱਲ
ਮੁੱਲ ਵੀਰ ਜੀ ਕਰ ਲਈਏ ਵੀਹ ਹਜ਼ਾਰ,
ਜਾਇਜ਼ ਹੀ ਜਾਂਦੇ ਵੀ ਹਨਾ।
ਦੱਸ ਦਿਓ ਤੁਸੀਂ, ਦੱਸ ਦਿਓ,
ਇੱਕ ਹੀ ਗੱਲ ਕਰਦੀ ਵੀਰੇ, ਵਿੱਚ ਛੋਟ ਛੱਪਾ ਸਤਾਰਾਂ ਹਜ਼ਾਰ ਦੀ ਜਾਂਦੇ ਵੀਰੇ,
ਦੱਸ। ਚਲੋ ਸਤਾਰਾਂ ਹਜ਼ਾਰ ਛੋਟ ਹੀ ਹੋਣੀ ਜੋ ਗਾਂ।
ਛੋਟ ਹੋ ਗਈ ਹਨਾ।
ਹਾਂਜੀ, ਦੁੱਧ ਦੁੱਧ ਬੜਾ ਜੋ ਗਾਂ ਥੱਲੇ ਤਿੱਲੜ ਕਰਕੇ ਥੋੜਾ ਜਿਹਾ ਲੈਂਦੇ ਆ।
ਆਹ ਦੁੱਧ ਤੁਸੀਂ ਦੱਸਿਆ ਦੁੱਧ ਚੰਗਾ ਹੈਗਾ।
ਹਾਂਜੀ, ਦੁੱਧ ਬਹੁਤ, ਬਾਕੀ ਗਾਂ ਕਿਸੇ ਗੱਲ ਦੁੱਧ ਦੁੱਧ ਵੀ ਬਹੁਤ ਸੰਘਣਾ।
ਬਾਕੀ ਵੀਰੇ ਇਹਦਾ ਦੁੱਧ ਵੀ ਸੰਘਣਾ ਹੋਣਾ ਹਨਾ, ਕਿਉਂਕਿ ਜਰਸੀ ਕ੍ਰੋਸ ਚ ਆ ਗਈ ਆ।
ਹਾਂਜੀ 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 ਹਾਂਜੀ
ਠੀਕ ਆ। ਤਾਂ ਵੇਖੋ ਵੀਰੇ ਉਹ ਚੰਗੀ ਆ ਵੀ, ਥਣ ਥੁਣ ਐ ਚੰਗਾ ਘੈਂਟ ਲੱਗਿਆ। ਦੁੱਧ ਦਸ ਤੋਂ ਗਿਆਰਾਂ ਲੀਟਰ ਆ, ਸਤਾਰਾਂ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਰੇਟ ਵੀ ਇਹਦਾ ਜਾਇਜ਼ ਹੁੰਦਾ, ਮਾਂ ਤੁਹਾਨੂੰ ਹੋ ਜੂ। ਇਹ ਵੀ ਵੱਡੀ ਵੈੜ ਆ ਗਈ, ਇਹ ਦੋਵੇਂ ਪਸ਼ੂ ਕੋਲੇ ਹਨਾ ਵੀਰੇ।
ਹਾਂਜੀ
ਤਾਂ ਵੱਡੀ ਵੈੜ ਆ, ਕੱਦ ਕਾਠ ਵਾਲੀ ਵੀਰਿਓ, ਮਗਰ ਵੱਛੀ ਆ।
ਪੂਰਾ ਡਰਦੀ ਆ।
ਤਾਂ ਦੁੱਧ ਵੀਰ ਨੇ ਇਹਦਾ ਪੰਦਰਾਂ ਤੋਂ ਸੋਲਾਂ ਕਿਲੋ ਦੱਸਿਆ। ਤਾਂ ਰੇਟ ਵੀਰ ਨੇ ਦੱਸਿਆ ਕਿ ਇਹ ਅਠਵੰਜਾ ਦੀ, ਤਾਂ ਵੀਰੇ ਆ ਸਤਾਰਾਂ ਹਜ਼ਾਰ ਦੀ। ਤਾਂ ਵੀਰੇ ਜੇ ਕੋਈ ਜੋੜਾ ਵੈੜਾਂ ਦਾ ਪਾ ਲੂਗਾ ਤਾਂ ਮਾਂ ਤਨ ਹੋ ਜੂ ਹਨਾ।
ਹਾਂਜੀ, ਹੋਰ ਕਰ ਦਾਂਗੇ ਮਾਨਤਾਨ। ਹਾਂਜੀ, ਹੋ ਜਾਏਗਾ ਵੀ, ਫੋਨ ਲਾਵੇ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਪੂਰਾ, ਇੱਕ ਵਾਰੀ ਫੋਨ ਲਾ ਕੇ ਤੇ ਗੱਲ ਕਰੇ।
ਬਾਕੀ ਕੋਈ ਫੋਨ ਲਾਵੇ। ਠੀਕ ਹੈ ਜੀ। ਤਾਂ ਬਾਕੀ ਵੀਰੇ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਤੁਹਾਨੂੰ ਵਿਖਾਲੀ ਜਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਵੀ ਨੱਬੇ ਅੱਠ ਅਠਵੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।